ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ gurugobindsinghji ਮਹਾਰਾਜ ਨੇ ਜੋ ਬੰਦੇ ਨੂੰ ਕਰਮਾਂ ਦੀ ਸਜ਼ਾ ਕਿਸ ਤਰ੍ਹਾਂ ਮਿਲਦੀ ਆ, ਆਪਾਂ ਵੇਖਦੇ ਹਾਂ ਸਾਡੇ ਆਸੇ-ਪਾਸੇ ਅੰਗਹੀਣ ਲੂਲੇ ਲੰਗੜੇ ਲੋਕ ਆ, ਇਹ ਸਾਰੇ ਕਿਉਂ ਇਦਾਂ ਹੋ ਜਾਂਦੇ ਆ? ਅੰਨੇ ਲੋਕ ਹੁੰਦੇ ਆ, ਭੁੱਖ ਨੰਗ ਦੇ ਨਾਲ ਘੁਲਦੇ ਆ। ਕੀ ਵਾਕਈ ਇਹਨਾਂ ਨੂੰ ਕਰਮਾਂ ਦੀ ਸਜ਼ਾ ਮਿਲਦੀ ਆ? ਤਾਂ ਗੁਰੂ ਸਾਹਿਬ ਜੀ ਨੇ ਸਾਰੇ ਜਵਾਬ ਆਪਣੇ ਸਿੰਘਾਂ ਨੂੰ, ਖਾਲਸੇ ਨੂੰ ਦਿੱਤੇ ਸੀ, ਜੋ 100 ਸਾਖੀ ਦੇ ਵਿੱਚ ਲਿਖੇ ਹੋਏ ਆ। ਇਹ ਸਭ ਤੋਂ ਪੁਰਾਤਨ ਲਿਖਤੀ ਖਰੜੇ ਅਨੁਸਾਰ ਪਾਤਸ਼ਾਹੀ ਦਸਵੀਂ ਜੀ ਦੀ ਮੁਕੰਮਲ 100 ਸਾਖੀ ਆ। ਆਓ ਜੀ, ਇਹਦੇ ਵਿੱਚੋਂ ਆਪਾਂ ਸਰਵਣ ਕਰਦੇ ਹਾਂ ਜੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੀਵਾਨ ਸਜਾਇਆ। ਸਿੱਖਾਂ ਨੇ, ਗੁਰੂ ਕੇ ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਜੀ, ਸਾਨੂੰ ਕਿਰਪਾ ਕਰਕੇ ਦੱਸੋ ਵੀ ਆ ਜਿਹੜਾ ਜਨੇਊ ਆ, ਇਹਦਾ ਕੋਈ ਪੁੰਨ ਪਾਪ ਹੁੰਦਾ ਵਾ? ਭੋਲੇ ਭਾਲੇ ਸਿੱਖ ਸੀਗੇ ਜਿਨ੍ਹਾਂ ਨੂੰ ਹਜੇ ਰਹਿਤ ਮਰਿਆਦਾ ਨਹੀਂ ਸੀ ਪਤਾ। ਮਹਾਰਾਜ ਕਹਿੰਦੇ, ਭਾਈ ਇਹ ਤਾਂ ਸਨਾਤਨੀਆਂ ਦੀ, ਹਿੰਦੂਆਂ ਦੀ ਨਿਸ਼ਾਨੀ ਆ, ਸਿੱਖਾਂ ਨੂੰ ਇਹਦਾ ਕੋਈ ਪਾਪ ਪੁੰਨ ਨਹੀਂ ਹੁੰਦਾ। ਗੁਰੂ ਸਾਹਿਬ ਜੀ ਨੇ ਕਿਹਾ, ਸਾਡੇ ਲਈ ਪਰਮੇਸ਼ਰ ਦਾ ਨਾਮ ਜਪਣਾ ਹੀ ਸਭ ਤੋਂ ਅਤੀ ਉੱਤਮ ਪਰਮੇਸ਼ਰ ਦੀ ਸੇਵਾ ਵਾ। ਖਾਲਸੇ ਨੇ ਕਿਸੇ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ। ਸੰਤ ਖਾਲਸਾ ਮੇਰੇ ਸਿੰਘ ਪਿਆਰੇ ਮੇਰਾ ਰੂਪ ਆ। ਅਕਾਲ ਪੁਰਖ ਜੀ ਦਾ ਹੁਕਮ ਆ। ਮਹਾਰਾਜ ਜੀ ਕਹਿੰਦੇ, ਜਿਹਦੇ ਤੇ ਵੀ ਪਰਮੇਸ਼ਰ ਦੀ ਕਿਰਪਾ ਹੋਵੇਗੀ ਉਹ ਖਾਲਸ ਬਣ ਜਾਵੇਗਾ, ਉਹ ਖੰਡੇ ਬਾਟੇ ਦਾ ਅੰਮ੍ਰਿਤ ਛਕੇਗਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਨਿਸ਼ਚਾ ਰੱਖੇਗਾ, ਕਦੇ ਵੀ ਉਹ ਝੂਠ ਨਹੀਂ ਬੋਲੇਗਾ, ਨਿੰਦਿਆ ਚੁਗਲੀ ਨਹੀਂ ਕਰੇਗਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸਿੱਖਾਂ ਨੇ ਪੁੱਛਿਆ, ਗੁਰੂ ਜੀ ਕੁਝ ਲੋਕ ਆ ਜਿਹੜੇ ਅੰਗਹੀਣ ਕਿਉਂ ਹੁੰਦੇ ਆ? ਮਹਾਰਾਜ ਕੁਝ ਲੋਕ ਅੰਨੇ ਹੁੰਦੇ ਆ, ਕਾਣੇ ਹੁੰਦੇ ਆ। ਸੱਚੇ ਪਾਤਸ਼ਾਹ ਜੀ ਸਾਨੂੰ ਦੱਸੋ ਕਿਰਪਾ ਕਰਕੇ। ਮਹਾਰਾਜ ਕਹਿੰਦੇ, ਜਿਹੜੇ ਵੀ ਬੰਦੇ ਨੂੰ ਇਹ ਜੋ ਵੀ ਅੰਗ ਪੈਰ ਮਿਲਦੇ ਆ, ਇਹ ਕਰਮੀ ਆਵੇ ਕੱਪੜਾ, ਚਮੜੀ ਮਿਲਦੀ ਆ, ਇਹ ਕਰਮਾਂ ਦੁਆਰਾ ਹੀ ਮਿਲਦੀ ਆ। ਜਿਹੋ ਜਿਹੇ ਆਪਾਂ ਕਰਮ ਕੀਤੇ ਹੁੰਦੇ ਆ, ਉਹੋ ਜਿਹਾ ਬੰਦੇ ਨੂੰ ਪਰਮਾਤਮਾ ਸਰੂਪ ਦੇ ਦਿੰਦਾ। ਸਿੱਖਾਂ ਨੇ ਕਿਹਾ, ਸਿੰਘਾਂ ਨੇ, ਮਹਾਰਾਜ ਸਾਨੂੰ ਖੋਲ੍ਹ ਕੇ ਦੱਸੋ ਸਾਰੀ ਗੱਲ। ਮਹਾਰਾਜ ਨੇ ਇੱਦਾਂ ਸਾਰਿਆਂ ਨੂੰ ਪਿਆਰ ਨਾਲ ਬਿਠਾਇਆ। ਮਹਾਰਾਜ ਕਹਿੰਦੇ, ਦੇਖੋ ਭਾਈ, ਜਿਹੜਾ ਵੀ ਬੰਦਾ ਕਿਸੇ ਪਰਾਈ ਇਸਤਰੀ ਨੂੰ, ਬੇਗਾਨੀ ਔਰਤ ਨੂੰ ਖੋਟੀ ਨਿਗਾਹ ਦੇ ਨਾਲ ਵੇਖਦਾ, ਵਾਸ਼ਨਾ ਨਾਲ ਵੇਖੀ ਜਾਂਦਾ, ਉਹ ਨੇਤਰੋਂ ਕਾਣਾ ਹੁੰਦਾ, ਉਹਨੂੰ ਫਿਰ ਕਾਣਾ ਬਣ ਕੇ ਜਨਮ ਲੈਣਾ ਪੈਂਦਾ। ਕਿਉਂਕਿ ਪ੍ਰਮਾਤਮਾ ਨੇ ਅੱਖਾਂ ਦਿੱਤੀਆਂ ਸੀਗੀਆਂ, ਕਿ ਸਾਰਿਆਂ ਦੇ ਵਿੱਚ ਇੱਕ ਪਰਮਾਤਮਾ ਦੀ ਜੋਤ ਨੂੰ ਵੇਖ। ਇਹ ਨੇਤਰੋ ਮੇਰੇ ਹੋ, ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ। ਪਰ ਬੰਦੇ ਨੇ ਕੀ ਕੀਤਾ? ਅੱਖਾਂ ਦਾ ਗਲਤ ਇਸਤੇਮਾਲ ਕੀਤਾ। ਇਹ ਤਾਂ ਅੱਖੀ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਅੱਖਾਂ ਤਾਂ ਰੱਜਦੀਆਂ ਹੀ ਨਹੀਂ। ਕਿਸੇ ਬੇਗਾਨੀ ਔਰਤ ਨੂੰ ਖੋਟੀ ਨਿਗਾਹ ਦੇ ਨਾਲ ਦੇਖਣਾ ਵਾਸ਼ਨਾ ਦੇ ਤੌਰ ਤੇ, ਮਹਾਰਾਜ ਕਹਿੰਦੇ ਇਹੋ ਜਿਹਾ ਬੰਦਾ ਨੇਤਰੋਂ ਕਾਣਾ ਹੁੰਦਾ। ਫਿਰ ਅੱਗੇ ਕਹਿੰਦੇ ਨੇ ਵੀ ਕਈ ਹੱਥ ਪੈਰ ਲੂਲੇ ਹੁੰਦੇ ਆ, ਜਨਮ ਲੈਂਦੇ ਆ। ਆਪਾਂ ਬੱਚੇ ਨੂੰ ਕਹਿੰਦੇ ਆ ਵੀ ਇਹਨੇ ਕਿਹੜਾ ਕੋਈ ਕਰਮ ਕੀਤਾ, ਇਹਨੂੰ ਸਜ਼ਾ ਮਿਲੀ ਆ। ਮਹਾਰਾਜ ਕਹਿੰਦੇ ਉਹ ਚੋਰ ਹੁੰਦੇ ਆ, ਚੋਰਾਂ ਦੇ ਹੱਥ ਪੈਰ ਲੂਲੇ ਹੁੰਦੇ ਆ, ਤੇ ਇਸ ਕਰਕੇ ਨਾ ਉਹਨਾਂ ਨੂੰ ਇਹ ਕਰਮਾਂ ਦਾ ਕੱਪੜਾ ਮਿਲਦਾ। ਉਹਨਾਂ ਨੇ ਇਹ ਚੀਜ਼ਾਂ ਕੀਤੀਆਂ ਹੁੰਦੀਆਂ। ਕਿਸੇ ਦੇ ਹੱਥਾਂ ਦੀ ਕਮਾਈ, ਪੈਰਾਂ ਨਾਲ ਚੱਲ ਕੇ ਆਪਾਂ ਕੰਮ ਤੇ ਜਾਂਦੇ ਆ, ਉਹ ਉਹਨਾਂ ਨੇ ਖਾਧੀ ਹੁੰਦੀ ਆ, ਉਹ ਚੋਰੀ ਕੀਤੀ ਹੁੰਦੀ ਆ, ਤਾਂ ਕਰਕੇ ਉਹ ਲੂਲੇ ਪੈਦਾ ਹੁੰਦੇ ਆ। ਤੇ ਮਹਾਰਾਜ ਕਹਿੰਦੇ ਭਾਈ ਜਿਹੜਾ ਵੀ ਇਸਤਰੀ ਨੂੰ ਕੁੱਟਦਾ ਮਾਰਦਾ ਵਾ, ਉਹਨੂੰ ਆਪਾਂ ਵੇਖਦੇ ਹਾਂ ਜ਼ਿੰਦਗੀ 'ਚ ਕਦੇ ਸੁੱਖ ਨਹੀਂ ਮਿਲ ਸਕਦਾ। ਜਿਸ ਘਰ ਦੇ ਵਿੱਚੋਂ ਔਰਤ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਕੇ ਬਾਹਰ ਜਾ ਰਹੇ ਆ, ਉਹ ਘਰ ਦੇ ਵਿੱਚੋਂ ਖੁਸ਼ੀਆਂ ਵੀ ਬਾਹਰ ਜਾਂਦੀਆਂ, ਉਹਦਾ ਤੇਜ ਘਟ ਜਾਂਦਾ। ਜਿਹੜਾ ਬੰਦਾ ਆਪਣੀ ਔਰਤ ਨੂੰ ਕੁੱਟਦਾ ਮਾਰਦਾ, ਮਹਾਰਾਜ ਕਹਿੰਦੇ ਇਹ ਵੀ ਮਾੜੀ ਗੱਲ ਆ। ਇਹਦੇ ਨਾਲ ਦੇਹ ਨੂੰ ਰੋਗ ਵੀ ਲੱਗਦਾ। ਗੁਰੂ ਜੀ ਨੇ ਇਹ ਵੀ ਦੱਸਿਆ ਸੀਗਾ ਕਿ ਜਦੋਂ ਬੰਦਾ ਮਾਨਸਿਕ ਤੌਰ ਤੇ ਪਰੇਸ਼ਾਨ ਰਹੂਗਾ, ਉਹਦਾ ਅਸਰ ਉਹਦੀ ਦੇਹ ਤੇ ਤਾਂ ਹੋਊਗਾ ਨਾ। ਜੇ ਆਪਾਂ ਵਿਗਿਆਨ ਦੇ ਪੱਖੋਂ ਵੀ ਦੇਖੀਏ, ਜਿਹੜੇ ਲੋਕ ਗੁੱਸਾ ਬਾਹਲਾ ਕਰਦੇ ਉਹਨਾਂ ਦਾ ਬਲੱਡ ਕਿੰਨਾ ਵੱਧਦਾ, ਕਿੰਨੀਆਂ ਉਹਨਾਂ ਨੂੰ ਬਿਮਾਰੀਆਂ ਲੱਗਦੀਆਂ। ਇਸ ਕਰਕੇ ਨਾ ਵੀ ਗੁੱਸੇ 'ਚ ਆ ਕੇ ਬੰਦਾ ਕਿਸੇ ਨੂੰ ਕੁੱਟਦਾ ਮਾਰਦਾ, ਤਾਂ ਮਹਾਰਾਜ ਨੇ ਇੱਕ ਇੱਕ ਗੱਲ ਸਤਿਗੁਰੂ ਜੀ ਦੀ 100 ਸਾਖੀ ਵਿੱਚ ਸੱਚ ਆ। ਮਹਾਰਾਜ ਕਹਿੰਦੇ ਦੇਹ ਨੂੰ ਰੋਗ ਲੱਗਦਾ, ਜਿਹੜਾ ਵੀ ਬੰਦਾ ਆਪਣੀ ਬੀਬੀ ਨੂੰ, ਆਪਣੀ ਪਤਨੀ ਨੂੰ, ਭਾਵ ਕਿ ਘਰ ਵਿੱਚ ਕੁੱਟਮਾਰ ਕਰਦਾ ਕਿਸੇ ਦੀ ਵੀ, ਉਹਨੂੰ ਰੋਗ ਲੱਗਦੇ ਆ। ਇੱਦਾਂ ਹੈਗਾ ਹੀ ਆ, ਸੱਚ ਆ ਇਹ। ਇੱਕ ਸਿੱਖ ਨੇ ਉੱਠ ਕੇ ਸਵਾਲ ਕੀਤਾ, ਮਹਾਰਾਜ ਕਈਆਂ ਦੀ ਲੱਤ ਵਿੱਚ ਨੁਕਸ ਹੁੰਦਾ, ਉਹ ਕਿਉਂ ਹੁੰਦਾ? ਮਹਾਰਾਜ ਕਹਿੰਦੇ ਜਿਹੜਾ ਵੀ ਬੰਦਾ ਆਪਦੇ ਸਾਧੂ ਸੰਤਾਂ ਨੂੰ, ਗੁਰੂ ਨੂੰ, ਆਪਣੇ ਉਸਤਾਦ ਨੂੰ, ਮਾਈ ਬਾਪ, ਭੈਣ ਭਾਈ, ਭਣਵਈਆਂ ਨੂੰ, ਇਹਨਾਂ ਨੂੰ ਮਾਰ ਦੇਵੇ, ਜਾਂ ਗਾਂ ਦੇ ਵੀ ਜਾਂ ਸਾਹਣ ਦੇ ਵੀ ਮਾਰੇ, ਕੋਈ ਵੀ ਜਾਨਵਰ ਆ, ਮਹਾਰਾਜ ਕਹਿੰਦੇ ਉਹਨੂੰ ਮਾਰੇ, ਬਿਨਾਂ ਗੱਲ ਤੋਂ ਹੀ ਕਈ ਕੁੱਟਦੇ ਰਹਿੰਦੇ ਆ, ਉਹਨਾਂ ਦੀ ਲੱਤ ਲੰਗੀ ਰਹਿੰਦੀ ਹੈ। ਉਹ ਇਹੋ ਜਿਹੀ ਉਹਨਾਂ ਨੂੰ ਔਖਾ ਹੋ ਕੇ ਜੀਵਨ ਜਿਉਣਾ ਪੈਂਦਾ। ਆਪਾਂ ਨੂੰ ਪਤਾ ਵੀ ਦੋ ਲੱਤਾਂ ਦੇ ਨਾਲ ਜ਼ਿੰਦਗੀ ਸੌਖੀ ਆ, ਇੱਕ ਲੱਤ ਨਾ ਹੋਵੇ ਕਿੰਨਾ ਔਖਾ ਹੁੰਦਾ ਵਾ। ਆਪਾਂ ਵੇਖਦੇ ਹੀ ਆਸੇ-ਪਾਸੇ ਸਾਡੇ ਲੋਕ ਆ, ਸਾਰਾ ਕੁਝ। ਮੈਨੂੰ ਪਤਾ ਵੀ ਹੁਣ ਤੁਸੀਂ ਇਹਨਾਂ ਗੱਲਾਂ ਤੇ ਯਕੀਨ ਨਹੀਂ ਕਰੋਗੇ ਵੀ ਇਹ ਕਿਵੇਂ ਹੋ ਜਾਊਗਾ, ਇਸ ਤਰ੍ਹਾਂ ਕਿਵੇਂ ਹੋ ਜਾਊਗਾ। ਉਹਦੇ ਲਈ ਤਾਂ ਭਾਵਨਾ ਬਣਾ ਕੇ ਸੁਣਨਾ ਪਊਗਾ, ਸਭ ਕੁਝ ਹੁੰਦਾ ਵਾ।
ਫੇਰ ਗੁਰੂ ਸਾਹਿਬ ਜੀ ਕਹਿੰਦੇ, ਜਿਹੜਾ ਪਰਾਇਆ ਅੰਨ ਚੁਰਾ ਕੇ ਖਾਂਦਾ ਵਾ, ਉਹ ਨੰਗਾ ਤੇ ਭੁੱਖਾ ਰਹਿੰਦਾ ਵਾ। ਉਹ ਭੁੱਖ ਨੰਗ ਦੇ ਨਾਲ ਘੁਲਦਾ ਰਹਿੰਦਾ ਸਾਰੀ ਜ਼ਿੰਦਗੀ। ਕੁਝ ਲੋਕ ਹੁੰਦੇ ਆ ਬਗਾਨੇ ਕੱਪੜੇ ਚੋਰੀ ਕਰਦੇ ਆ, ਤੇ ਮਹਾਰਾਜ ਕਹਿੰਦੇ ਉਹਨਾਂ ਨੂੰ ਫਿਰ ਇਹੋ ਜਿਹਾ ਜਨਮ ਮਿਲਦਾ ਵੀ ਉਹ ਪਾਲੇ ਨਾ ਮਰਦੇ ਆ। ਕਈ ਦਗਾ ਕਰਦੇ ਆ, ਉਹ ਅੰਨ੍ਹੇ ਬਣਦੇ ਆ। ਧੋਖਾ ਕਰਨਾ ਕਿਸੇ ਮਿੱਤਰ ਦੇ ਨਾਲ, ਦੋਸਤ ਬਣਾ ਲੈਣਾ, ਗਦਾਰ ਬਣ ਕੇ ਪਿੱਠ ਵਿੱਚ ਛੁਰਾ ਮਾਰ ਦੇਣਾ, ਇਹ ਸਾਰੀਆਂ ਚੀਜ਼ਾਂ ਆਪਣੀ ਕੌਮ ਦੇ ਵਿੱਚ ਤਾਂ ਬਾਹਲੀਆਂ ਹੋਈਆਂ। ਸਿੱਖਾਂ ਦੇ ਵਿੱਚ ਇਹੋ ਜਿਹੇ ਗਦਾਰ ਪੈਦਾ ਹੋ ਗਏ, ਖਾਲਸਾ ਰਾਜ ਹੀ ਖਤਮ ਕਰ ਦਿੱਤਾ। ਤਾਂ ਮਹਾਰਾਜ ਨੇ ਕੱਲੀ ਕੱਲੀ ਜੂਨ ਦੱਸੀ ਸੀ ਵੀ ਕੱਲੇ ਕੱਲੇ ਕਰਮਾਂ ਦਾ ਕੱਪੜਾ ਦੱਸਿਆ ਸੀ, ਕਿਸ ਤਰ੍ਹਾਂ ਕਿਹਨੂੰ ਕਿਹੋ ਜਿਹਾ ਚੋਲਾ ਮਿਲਦਾ। ਇਹ ਆਪਾਂ ਸ੍ਰੀ ਜਪਜੀ ਸਾਹਿਬ ਦੇ ਵਿੱਚ ਵੀ ਪੜ੍ਹਦੇ ਹਾਂ। ਕਰਮੀ ਆਵੈ ਕੱਪੜਾ ਨਦਰੀ ਮੋਖ ਦਵਾਰ। ਚੰਗੇ ਅਮਲਾਂ ਦੁਆਰਾ ਦੇਹ ਦੀ ਪੁਸ਼ਾਕ ਆ ਜਿਹੜੀ ਬੰਦੇ ਨੂੰ ਪ੍ਰਾਪਤ ਹੁੰਦੀ ਹੈ, ਤੇ ਰੱਬ ਦੀ ਜਿਹੜੀ ਦਇਆ ਵਾ ਉਹਦੇ ਦੁਆਰਾ ਮੁਕਤੀ ਦਾ ਦਰਵਾਜ਼ਾ ਬੰਦੇ ਨੂੰ ਮਿਲਦਾ। ਕੁਝ ਲੋਕ ਹੁੰਦੇ ਆ ਜਨਮ ਲੈਂਦੇ ਆ, ਧੋਖਾ ਦਿੰਦੇ ਆ। ਮਹਾਰਾਜ ਕਹਿੰਦੇ ਅੰਨ੍ਹੇ ਬਣ ਕੇ ਜਨਮ ਲੈਂਦੇ ਆ, ਅੰਨ੍ਹੇ ਬਣ ਕੇ। ਇਸ ਕਰਕੇ ਸਾਨੂੰ ਬਾਣੀ ਇਹ ਸਿਖਾਉਂਦੀ ਆ ਵੀ ਕਦੇ ਵੀ ਕਿਸੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ। 100 ਵਾਰੀ ਧੋਖਾ ਖਾ ਲਿਓ, ਪਰ ਇੱਕ ਵਾਰੀ ਭੁੱਲ ਕੇ ਵੀ ਕਦੇ ਕਿਸੇ ਨੂੰ ਧੋਖਾ ਨਾ ਦਿਓ। ਇਹ ਚੀਜ਼ ਐਵੇਂ ਹੁੰਦੀ ਆ ਵੀ ਕੋਈ ਸਾਡੇ ਤੇ ਵਿਸ਼ਵਾਸ ਕਰ ਰਿਹਾ, ਅੱਗੇ ਤੋਂ ਉਹ ਕਿਸੇ ਹੋਰ ਤੇ ਵਿਸ਼ਵਾਸ ਕਰਨ ਜੋਗਾ ਨਹੀਂ ਰਹਿੰਦਾ ਜਦੋਂ ਅਸੀਂ ਕਿਸੇ ਨਾਲ ਧੋਖਾ ਕਰਦੇ ਹਾਂ। ਗੁਰੂ ਸਾਹਿਬ ਜੀ ਨੇ ਫਿਰ ਜਿੱਥੇ ਮਾੜੇ ਕਰਮ ਦੱਸੇ ਆ, ਉੱਥੇ ਵੀ ਦੱਸਿਆ ਵੀ ਚੰਗੇ ਕਰਮ ਇਹ ਹੁੰਦੇ ਸੀ ਵੀ ਖੂਹ ਲਵਾ ਦੇਣਾ। ਪਹਿਲਾਂ ਖੂਹ ਹੀ ਲਵਾਉਂਦੇ ਹੁੰਦੇ ਸੀ ਵੀ ਖੂਹ ਲਵਾ ਦੇਣਾ। ਮਹਾਰਾਜ ਕਹਿੰਦੇ ਬਹੁਤ ਪੁੰਨ ਦਾ ਕੰਮ। ਕੋਈ ਧਰਮਸ਼ਾਲਾ ਬਣਾ ਦੇਣੀ ਜਿਹਦੇ ਵਿੱਚ ਕਥਾ ਕੀਰਤਨ ਹੋਵੇ, ਲੋਕਾਂ ਨੂੰ ਬਾਣੀ ਨਾਲ ਜੋੜ ਦੇਣਾ, ਇਹ ਬਹੁਤ ਵੱਡਾ ਇੱਕ ਕਰਮ ਆ ਇਹ। ਕਿਸੇ ਗਰੀਬ ਬੰਦੇ ਨੂੰ ਬਸਤਰ ਲੈ ਦੇਣੇ, ਕੱਪੜੇ ਲੈ ਦੇਣੇ, ਇਹ ਵੀ ਮਹਾਰਾਜ ਕਹਿੰਦੇ ਇੱਕ ਚੰਗਾ ਕੰਮ। ਕਿਸੇ ਦਾ ਨੰਗੇਜ ਢੱਕ ਦੇਣਾ, ਤੇ ਮਹਾਰਾਜ ਕਹਿੰਦੇ ਵਾਹਿਗੁਰੂ ਪਰਮੇਸ਼ਰ ਉਹਦੀ ਲਾਜ ਰੱਖਦੇ ਆ। ਫੇਰ ਸੰਗਤਾਂ ਨੇ ਕਿਹਾ, ਮਹਾਰਾਜ ਕੁਝ ਲੋਕ ਹੁੰਦੇ ਆ ਗੂੰਗੇ ਬੋਲੇ ਹੁੰਦੇ ਆ, ਆਪਾਂ ਵੇਖਦੇ ਆ ਉਹਨਾਂ ਨੂੰ ਨਾ ਤਾਂ ਸੁਣਦਾ ਵਾ ਤੇ ਨਾ ਉਹ ਬੋਲ ਸਕਦੇ ਆ। ਬਹੁਤ ਬੱਚੇ ਇਹੋ ਜਿਹੇ ਆ ਦੁਨੀਆ ਤੇ ਜਿਹੜੇ ਨਾ ਸੁਣ ਸਕਦੇ ਆ ਨਾ ਬੋਲ ਸਕਦੇ ਆ। ਮਹਾਰਾਜ ਕਹਿੰਦੇ ਇਹਨਾਂ ਬਾਰੇ ਵੀ ਸੁਣੋ, ਇਹ ਉਹ ਆ, ਇਹਨਾਂ ਨੇ ਉਹਨਾਂ ਦੀ ਕਦਰ ਨਹੀਂ ਕੀਤੀ ਜਿਨ੍ਹਾਂ ਨੇ ਇਹਨਾਂ ਨੂੰ ਪਾਲਿਆ ਸੀਗਾ। ਇਹਨਾਂ ਨੇ ਆਪਣੇ ਭਰਤੇ, ਭਰਤੇ ਹੁੰਦੇ ਆ ਵੀ ਜਿਹੜੇ ਪਾਲਦੇ ਆ ਸਾਨੂੰ, ਉਹਨਾਂ ਦਾ ਹੁਕਮ ਨਹੀਂ ਮੰਨਿਆ। 100 ਸਾਖੀ ਵਿੱਚ ਲਿਖਿਆ ਇਹਨਾਂ ਨੇ ਪੁੰਨ ਘੱਟ ਕੀਤੇ ਆ, ਕੀਤੇ ਹੀ ਨਹੀਂ, ਨਾ ਮਾਤਰ ਹੀ ਆ, ਨਿੰਦਿਆ ਕੀਤੀ ਇਹਨਾਂ ਨੇ, ਕੌੜਾ ਬੋਲੇ ਆ। ਇਸ ਕਰਕੇ ਇਹ ਬੋਲਦੇ ਬਾਹਲਾ ਜ਼ਿਆਦਾ ਗਾਲਾਂ ਹੀ ਕੱਢਦੇ ਸੀ, ਜਿਵੇਂ ਅੱਜ ਲੋਕ ਹੁੰਦੇ ਆ ਗਾਲਾਂ ਕੱਢਦੇ ਆ ਕਿੰਨੀਆਂ ਕਿੰਨੀਆਂ। ਤੇ ਮਹਾਰਾਜ ਨੇ ਆਖਿਆ ਵੀ ਇਹਨਾਂ ਨੂੰ ਜ਼ਬਾਨ ਦਿੱਤੀ ਸੀ, ਇਹਨਾਂ ਨੇ ਇਹੋ ਜਿਹਾ ਗਲਤ ਬੋਲਿਆ, ਹੁਣ ਜਿਹੜਾ ਜਨਮ ਮਿਲੂਗਾ ਉਹ ਇਹ ਹੁਣ ਬੋਲ ਨਹੀਂ ਸਕਣਗੇ, ਇਹ ਗੂੰਗੇ ਬੋਲੇ ਬਣਾ ਕੇ ਇਹਨਾਂ ਨੂੰ ਭੇਜਾਂਗੇ।
ਗੂੰਗਾ ਬੰਦਾ ਹੁਣ ਬੋਲ ਨਹੀਂ ਸਕਦਾ, ਬੋਲਾ ਹੁਣ ਸੁਣ ਨਹੀਂ ਸਕਦਾ। ਮਹਾਰਾਜ ਕਹਿੰਦੇ ਇਹਨਾਂ ਨੂੰ ਬਣਾ ਹੀ ਇਦਾਂ ਦਾ ਦਿਓ ਵੀ ਇਹਨਾਂ ਨੇ ਦੇਹ ਦਾ ਇਸਤੇਮਾਲ ਹੀ ਨਹੀਂ ਕੀਤਾ, ਚੰਗੀ ਜਿਹੜੇ ਆਪਾਂ ਕਹਿ ਸਕਦੇ ਹਾਂ ਕੰਮਾਂ ਲਈ ਵਰਤੋਂ ਹੀ ਨਹੀਂ ਕੀਤੀ ਇਹਦੀ ਦੇਹ ਦੀ। ਏਡੀ ਸੋਹਣੀ ਦੇਹ ਮਾਲਕ ਵੱਲੋਂ ਮਿਲੀ ਸੀ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਤਾਂ ਨਿੰਦਿਆ ਕੀਤੀ ਆ ਜੀਭ ਦੇ ਨਾਲ, ਗਾਲਾਂ ਕੱਢੀਆਂ ਨੇ, ਦਿਲ ਤੋੜਿਆ ਲੋਕਾਂ ਦਾ, ਇਹਨਾਂ ਨੂੰ ਗੂੰਗੇ ਬੋਲੇ ਬਣਾ ਕੇ ਪਰਮੇਸ਼ਰ ਭੇਜਦਾ। ਅਸਲ 'ਚ ਪਰਮੇਸ਼ਰ ਕਰਮਾਂ ਦਾ ਹੀ ਬੰਦੇ ਨੂੰ ਫਲ ਦਿੰਦਾ। ਤੁਸੀਂ ਚੰਗੇ ਕਰੋਗੇ ਤੁਹਾਨੂੰ ਚੰਗਾ ਮਿਲੂਗਾ, ਮਾੜੇ ਕਰੋਗੇ ਤੇ ਮਾੜਾ ਮਿਲੇਗਾ ਜੀ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕਰਮਾਂ ਕਰਕੇ ਅਸੀਂ ਰੱਬ ਦੇ ਨੇੜੇ ਹੋ ਜਾਂਦੇ ਹਾਂ, ਕਰਮਾਂ ਕਰਕੇ ਹੀ ਅਸੀਂ ਰੱਬ ਤੋਂ ਦੂਰ ਹੋ ਜਾਂਦੇ ਹਾਂ। ਫਿਰ ਗੁਰੂ ਮਹਾਰਾਜ ਜੀ ਕਹਿੰਦੇ ਕਈ ਆਪਣੇ ਸਕਿਆਂ ਨੂੰ ਛੱਡ ਦਿੰਦੇ ਆ, ਹੋਰਾਂ ਦਾ ਭਾਵ ਕੀ ਪਿਆਰ ਕਰਦੇ ਆ, ਆਪਣਿਆਂ ਨੂੰ ਛੱਡ ਦੇਣਾ। ਜਿਵੇਂ ਕਿ ਆਪਾਂ ਵੇਖਦੇ ਹਾਂ ਮਾਂ ਪਿਓ ਲਈ ਅੱਜ ਦੇ ਬੱਚਿਆਂ ਕੋਲ ਘਰ ਵਿੱਚ ਕੋਈ ਜਗ੍ਹਾ ਨਹੀਂ ਹੈਗੀ। ਮਾਂ ਪਿਓ ਤੋਂ ਵੱਧ ਕੇ ਸਕਾ ਕੌਣ ਹੁੰਦਾ? ਬਾਹਰ ਜਾ ਕੇ ਲੰਗਰ ਲਾਈ ਜਾਣੇ, ਸੇਵਾ ਕਰੀ ਜਾਣੀ, ਮਾਂ ਪਿਓ ਨੂੰ ਪੁੱਛਣਾ ਨਹੀਂ। ਮਹਾਰਾਜ ਕਹਿੰਦੇ ਇਹਨਾਂ ਨੂੰ ਵੀ ਪਾਪ ਹੀ ਲੱਗਦਾ, ਇਹਨਾਂ ਨੂੰ ਵੀ ਸਜ਼ਾ ਹੀ ਮਿਲਦੀ ਹੈ ਵੀ ਤੁਸੀਂ ਆਪਦਿਆਂ ਦਾ ਤਾਂ ਕੀਤਾ ਹੀ ਨਹੀਂ ਭਾਈ। ਅੱਜ ਵੀ ਇਹੋ ਜਿਹੇ ਲੋਕ ਹੈਗੇ ਆ ਜਿਨ੍ਹਾਂ ਦੇ ਘਰ-ਬਾਰ ਬਹੁਤ ਵੱਡੇ ਆ, ਮਹਿਲਾਂ ਜਿੱਡੇ ਜਿੱਡੇ ਘਰ ਪਾਈ ਫਿਰਦੇ ਆ, ਪਰ ਉਹਨਾਂ ਵਿੱਚ ਮਾਤਾ ਪਿਤਾ ਲਈ ਕੋਈ ਜਗ੍ਹਾ ਨਹੀਂ, ਭਰਾ ਭੈਣ ਲਈ ਕੋਈ ਜਗ੍ਹਾ ਨਹੀਂ। ਪਤਾ ਨਹੀਂ ਲੋਕਾਂ ਦੀ ਸੋਚ ਕਿੱਧਰ ਨੂੰ ਜਾ ਰਹੀ ਆ। ਇਹ ਚੀਜ਼ਾਂ ਦਾ ਮੇਰੇ ਨਾਲੋਂ ਤੁਹਾਨੂੰ ਵੱਧ ਪਤਾ ਹੋਊਗਾ। ਗੁਰਮੁਖ ਪਿਆਰਿਓ, ਅੱਗੇ ਮਹਾਰਾਜ ਜੀ ਹੋਰ ਵੀ ਬੜਾ ਕੁਝ ਦੱਸਦੇ ਆ। ਮਹਾਰਾਜ ਕਹਿੰਦੇ ਆ ਸਾਰੀਆਂ ਜੂਨਾਂ ਬਾਰੇ ਭਗਤਾਂ ਨੇ ਲਿਖਿਆ ਹੋਇਆ। ਭਗਤ ਨਾਮਦੇਵ ਜੀ ਨੂੰ ਜਦੋਂ ਆਪਾਂ ਪੜ੍ਹਦੇ ਹਾਂ, ਉਹ ਬਹੁਤ ਵਿਸਥਾਰ ਦੇ ਨਾਲ ਦੱਸਦੇ ਆ। ਅਸਲ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਭਗਤ ਨਾਮਦੇਵ ਜੀ ਪਹਿਲਾਂ ਠਾਕੁਰਾਂ ਦੀ ਪੂਜਨ ਕਰਦੇ ਹੁੰਦੇ ਸੀਗੇ, ਪੱਥਰਾਂ ਨੂੰ ਪੂਜਦੇ ਹੁੰਦੇ ਸੀ। ਪਰੰਤੂ ਜਦੋਂ ਉਹਨਾਂ ਦਾ ਹਿਰਦਾ ਸ਼ੁੱਧ ਹੋ ਗਿਆ, ਪਰਮੇਸ਼ਰ ਦੇ ਦਰਸ਼ਨ ਹੋ ਗਏ, ਉਹਨਾਂ ਨੇ ਉਦੋਂ ਠਾਕੁਰਾਂ ਦੀ ਪੂਜਾ ਛੱਡ ਦਿੱਤੀ, ਪਰਮੇਸ਼ਰ ਦੇ ਨਾਮ ਦੇ ਹੋ ਕੇ ਰਹਿ ਗਏ। ਫਿਰ ਕਿਸੇ ਨੇ ਪੁੱਛਿਆ, ਨਾਮਦੇਵ ਜੀ ਤੁਸੀਂ ਠਾਕੁਰਾਂ ਦੀ ਪੂਜਾ ਨਹੀਂ ਕਰਦੇ, ਹਰ ਵੇਲੇ ਭਜਨ ਹੀ ਕਰਦੇ ਰਹਿੰਦੇ ਹੋ, ਇਹਦਾ ਕੀ ਕਾਰਨ? ਉਦੋਂ ਭਗਤ ਨਾਮਦੇਵ ਜੀ ਨੇ ਬੜਾ ਸੋਹਣਾ ਉੱਤਰ ਦਿੱਤਾ ਸੀਗਾ। ਕਹਿੰਦੇ ਸੀਗੇ 42 ਲੱਖ ਜੀ ਜਲ ਮੈਂ ਹੋਤੇ, ਬੀਠਲ ਭੈਲਾ ਕਾਏ ਕਰੋ। ਕਹਿੰਦੇ ਪਹਿਲਾਂ ਮਨ ਦੇ ਵਿੱਚ ਸਵਾਲ ਸੀ ਆ ਠਾਕਰਾਂ ਦਾ ਇਸ਼ਨਾਨ ਕਰਾਵਾਂ, ਇਹ ਜਿਹੜੇ ਪੱਥਰ ਹੁੰਦੇ ਉਹਨਾਂ ਨੂੰ ਠਾਕੁਰ ਕਹਿੰਦੇ ਹੁੰਦੇ ਸੀਗੇ, ਵੀ ਇਹਨਾਂ ਨੂੰ ਪਾਣੀ ਦੇ ਨਾਲ ਇਸ਼ਨਾਨ ਕਰਾਵਾਂ। ਫਿਰ ਕਹਿੰਦੇ ਮਨ 'ਚ ਆਇਆ 42 ਲੱਖ ਜੀ ਜਲ ਮੈਂ ਹੋਤੇ, 42 ਲੱਖ ਜੂਨ ਆ ਜਿਹੜੀ ਪਾਣੀ 'ਚ ਰਹਿੰਦੀ ਆ। ਭਗਤ ਨਾਮਦੇਵ ਜੀ ਦੇ ਬਚਨ ਆ, ਭਗਤਾਂ ਨੇ ਦੱਸਿਆ ਵੀ ਉਹ ਇੰਨੀਆਂ ਜੂਨਾਂ ਪਾਣੀ ਵਿੱਚ ਰਹਿੰਦੀਆਂ, ਬੀਠਲ ਭੈਲਾ ਕਾਏ ਕਰੋ। ਉੱਥੇ ਆਪ ਹੀ ਭਗਵਾਨ ਜੀਆਂ ਦੇ ਰੂਪ ਵਿੱਚ ਹੋ ਕੇ ਇਸ਼ਨਾਨ ਕਰੀ ਜਾਂਦਾ, ਮੈਂ ਪੱਥਰ ਦੀ ਮੂਰਤੀ ਦਾ ਇਸ਼ਨਾਨ ਕੀ ਕਰਾਉਣਾ। ਜਤਰ ਜਾਉ ਤਤ ਬੀਠਲ ਭੈਲਾ, ਮਹਾ ਆਨੰਦ ਕਰੇ ਸਦ ਕੇਲਾ।
ਤਾਂ ਮੈਂ ਤਾਂ ਉਸ ਪਰਮੇਸ਼ਰ ਨੂੰ ਮੰਨੂਗਾ ਜਿਹੜਾ ਘਟਾਂ ਘਟਾਂ ਵਿੱਚ ਰਮਿਆ ਹੋਇਆ, ਪੂਰਿਆ ਹੋਇਆ। ਮੈਂ ਹੁਣ ਪੱਥਰਾਂ ਨੂੰ ਨਹੀਂ ਮੰਨੂਗਾ। ਇਹ ਗੱਲ ਸਾਫ਼ ਕਰ ਦਿੱਤੀ ਭਗਤ ਨਾਮਦੇਵ ਜੀ ਨੇ, ਨਾਮੇ ਸੋਈ ਸੇਵਿਆ ਜੈ ਦੇਹੁਰਾ ਨਾ ਮਸੀਤ। ਮੇਰਾ ਉਹ ਰੱਬ ਆ ਜਿਹੜਾ ਕਣ ਕਣ 'ਚ ਵਸਦਾ, ਉਹ ਨਹੀਂ ਜਿਹੜਾ ਮਸੀਤ ਜਾਂ ਮੰਦਰ ਦੇ ਵਿੱਚ ਜਿਹਨੂੰ ਤੁਸੀਂ ਬੰਦ ਸਮਝਦੇ ਹੋ, ਮੇਰੇ ਲਈ ਉਹ ਰੱਬ ਨਹੀਂ। ਸਾਫ਼ ਉਹਨਾਂ ਨੇ ਗੱਲ ਕਹਿ ਦਿੱਤੀ ਇੱਥੇ। ਤਾਂ ਭਗਤ ਨਾਮਦੇਵ ਜੀ ਵੀ ਮਹਾਰਾਜ ਕਹਿੰਦੇ ਦੇਖੋ ਭਾਈ, ਜੂਨਾਂ ਦੇ ਚੱਕਰ ਦੀ ਗੱਲ ਕਰਦੇ ਆ ਬਾਣੀ ਵਿੱਚ, ਪਰ ਕੁਝ ਲੋਕ ਆ ਇਹਨਾਂ ਨੂੰ ਮੰਨਦੇ ਨਹੀਂ। ਆਸੇ-ਪਾਸੇ ਇੰਨੇ ਰੰਗ ਦੀਆਂ ਚਿੜੀਆਂ, ਘੁੱਗੀਆਂ, ਕਟਾਰਾਂ, ਹਿਰਨ ਹਿਰਨੀਆਂ, ਮੋਰ, ਹੋਰ ਤਰ੍ਹਾਂ ਦੇ ਪੰਛੀ, ਕੀੜੀਆਂ, ਕਿੰਨੇ ਹੀ ਜੀਵ ਆ, ਕਿੰਨੇ ਬਿਸਟਾ ਦੇ ਕੀੜੇ ਆ, ਇਹ ਸਭ ਕਿੱਥੋਂ ਪੈਦਾ ਹੋ ਰਹੇ ਆ? ਇਹ ਕਰਮਾਂ ਦੀ ਹੀ ਸਜ਼ਾ ਵਾ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ। ਮਹਾਰਾਜ ਕਹਿੰਦੇ ਵਾਰ-ਵਾਰ ਬਾਣੀ ਵਿੱਚ ਆਈ ਜਾਂਦਾ, ਪਰ ਉਹੀ ਗੱਲ ਨਾ ਵੀ ਭਾਵਨਾ ਵਾਲੇ ਸਿੱਖ ਮੰਨਦੇ ਆ ਵੀ ਹਾਂ ਜੂਨਾਂ ਹੁੰਦੀਆਂ। ਮੈਂ ਕਹਿ ਰਿਹਾ ਤਰਕ ਲਈ ਇੱਥੇ ਕੋਈ ਜਗ੍ਹਾ ਨਹੀਂ, ਤਰਕ ਲਈ ਜਗ੍ਹਾ ਨਹੀਂ, ਭਾਵਨਾ ਵਾਲੇ ਸਿੱਖਾਂ ਦੀ ਇਹ ਸਾਖੀ ਆ। ਹੁਣ ਗੁਰੂ ਅਰਜਨ ਦੇਵ ਜੀ ਗੌੜੀ ਰਾਗ ਦੇ ਵਿੱਚ ਮਹਾਰਾਜ ਦੱਸਦੇ ਆ ਵੀ ਜੀਵ ਕਿੰਨੀਆਂ ਜੂਨਾਂ ਵਿੱਚੋਂ ਆਇਆ, ਕਿੰਨੇ ਜਨਮ ਇਹਨੇ ਧਾਰੇ ਆ। ਸਤਿਗੁਰੂ ਮਹਾਰਾਜ 84 ਲੱਖ ਜੂਨਾਂ ਤੋਂ ਸੂਚਿਤ ਕਰਾਉਂਦੇ ਹੋਏ ਸਾਨੂੰ ਦੱਸਦੇ ਆ ਵੀ ਇਹ ਮਨੁੱਖਾ ਦੇਹ ਕਿੰਨੀ ਦੁਰਲੱਭ ਆ, ਕਿੰਨੀ ਕੀਮਤੀ ਆ। ਕਈ ਜਨਮ ਦੇ ਵਿੱਚ ਤਾਂ ਆਪਾਂ ਕੀੜੇ ਬਣੇ ਆ, ਤੇ ਉਹ ਕੀੜੇ ਜਿਹੜੇ ਦੀਵੇ ਉੱਤੇ ਸੜਦੇ ਆ, ਜਿਹਨੂੰ ਪਰਵਾਨਾ ਕਹਿੰਦੇ ਆ, ਜਿਹਦੇ ਖੰਭ ਲੱਗੇ ਹੁੰਦੇ ਆ। ਕਈ ਜਨਮ ਗਜ ਮੀਨ ਕਰੰਗਾ, ਕਈ ਜਨਮਾਂ 'ਚ ਆਪਾਂ ਹਾਥੀ ਬਣੇ ਆ, ਤੁਸੀਂ ਮੈਂ ਆਪਾਂ ਸਾਰੇ ਮੱਛੀ ਬਣੇ ਆ, ਹਿਰਨ ਵੀ ਬਣੇ ਆ। ਕਈ ਜਨਮ ਪੰਖੀ ਸਰਪ ਹੋਏ, ਕਈ ਜਨਮਾਂ 'ਚ ਪੰਛੀ ਬਣ ਕੇ ਉੱਡਦੇ ਰਹੇ ਆ, ਮਾਇਆ ਦੇ ਮੋਹ ਕਰਕੇ, ਉਹਦੀ ਚਿਤਵਨੀ ਕਰਕੇ ਕਈ ਵਾਰੀ ਸੱਪ ਦੀ ਜੂਨੀ ਵੀ ਆਪਾਂ ਧਾਰਨ ਕੀਤੀ ਆ। ਕਈ ਜਨਮ ਹੈਵਰ ਬ੍ਰਿਖ ਜੋਇਓ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੱਸਦੇ ਆ ਵੀ ਘੋੜੇ ਵੀ ਆਪਾਂ ਬਣੇ ਆ, ਆਪਣੇ ਤੇ ਭਾਰ ਵੀ ਲੱਦਿਆ ਗਿਆ। ਇਸ ਕਰਕੇ ਬਹੁਤ ਜੂਨਾਂ ਵਿੱਚੋਂ ਅਸੀਂ ਹੋ ਕੇ ਆਏ ਆ, ਬਲਦ ਬਣ ਕੇ ਜੋਤੇ ਗਏ ਆ। ਮਿਲ ਜਗਦੀਸ਼ ਮਿਲਣ ਕੀ ਵਰੀਆ, ਆਹ ਵਾਰੀ ਆ ਈਸ਼ਵਰ ਨੂੰ ਮਿਲਣ ਦੀ, ਵਾਹਿਗੁਰੂ ਨੂੰ। ਚਿਰੰਕਾਲ ਏ ਦੇਹ ਸੰਜਰੀਆ। ਬਹੁਤ ਚਿਰਾਂ ਪਿੱਛੋਂ, ਭਾਵ 84 ਲੱਖ ਜੂਨ ਭੋਗਣ ਤੋਂ ਬਾਅਦ ਬੰਦੇ ਨੂੰ ਇਹ ਦੇਹ ਮਿਲੀ ਆ। ਕਈ ਜਨਮ ਸੈਲ ਗਿਰ ਖਰਿਆ, ਕਈ ਜਨਮ ਅਸੀਂ ਸਿਲਾ, ਪੱਥਰ, ਪਹਾੜ ਬਣ ਕੇ ਵੀ ਪੈਦਾ ਹੋਏ ਆ, ਜਿਨ੍ਹਾਂ ਤੋਂ ਝਰਨੇ ਵਗਦੇ ਆ। ਇਹ ਵੀ ਇੱਕ ਜੂਨ ਆ। ਕਈ ਜਨਮ ਗਰਭ ਹਿਰ ਖਰਿਆ, ਕਈ ਜਨਮਾਂ ਵਿੱਚ ਮਾਤ ਦੇ ਗਰਭ ਵਿੱਚ ਛਣਦੇ ਰਹੇ ਆ, ਜਿਵੇਂ ਗਰਭਪਾਤ ਹੋ ਜਾਂਦਾ ਵਾ, 9 ਮਹੀਨਿਆਂ ਤੋਂ ਪਹਿਲਾਂ ਹੀ ਖੁਰਦੇ ਰਹੇ ਆ। ਇਸ ਕਰਕੇ ਨਾ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕਈ ਜਨਮ ਸਾਖ ਕਰ ਉਪਾਇਆ।
ਕਈ ਜਨਮਾਂ ਦੇ ਵਿੱਚ ਖੇਤੀ ਰੂਪ ਦੇ ਵਿੱਚ ਪੈਦਾ ਹੋਏ ਆ। ਖੇਤੀ ਵੀ ਇੱਕ ਜੂਨੀ ਹੋਈ ਆ। ਲੱਖ 84 ਜੋਨ ਭਰਮਾਇਆ, ਪਤਾ ਹੀ ਨਹੀਂ ਆਂਡਿਆਂ ਚੋਂ ਪੈਦਾ ਹੋਏ ਆ, ਜੇਰ ਚੋਂ ਪੈਦਾ ਹੋਏ ਆ, ਮੁੜਕੇ ਚੋਂ ਪੈਦਾ ਹੋਏ ਆ, ਇੰਨੀਆਂ ਜੂਨਾਂ ਚੋਂ ਭਰਮਦੇ ਹੋਏ ਆਏ ਆ। ਸਾਧ ਸੰਗ ਭਇਓ ਜਨਮ ਪ੍ਰਾਪਤ, ਕਰ ਸੇਵਾ ਭਜ ਹਰ ਹਰ ਗੁਰਮਤਿ। ਬੰਦਿਆ, ਤੂੰ ਸਾਧ ਸੰਗਤ ਦੀ ਸੇਵਾ ਕਰ। ਦਸਵੇਂ ਪਾਤਸ਼ਾਹ ਜੀ ਨੇ ਬਚਨ ਕੀਤਾ ਵੀ ਦੇਖੋ ਭਾਈ, ਹੁਣ ਤੁਸੀਂ ਵਿੱਦਿਆ ਪੜ੍ਹੋ ਤੇ ਪੜ੍ਹਾਓ, ਸਾਧੂ ਸੰਤਾਂ ਦੀ ਸੇਵਾ ਕਰੋ, ਸਿੱਖੋ ਇੱਕ ਦੂਜੇ ਨਾਲ ਸਿੰਘੋ ਮੋਢੇ ਨਾਲ ਮੋਢਾ ਜੋੜ ਕੇ ਚੱਲੋ, ਪਿਆਰ ਬਣਾਓ ਇੱਕ ਦੂਜੇ ਨਾਲ, ਈਰਖਾ ਨਾ ਕਰੋ, ਗੁਰੂ ਸਾਹਿਬ ਕਿਰਪਾ ਕਰਨਗੇ। ਇੰਨਾ ਹੀ ਨਹੀਂ, ਗੁਰੂ ਮਹਾਰਾਜ ਨੇ ਉਹ ਵੀ ਬਚਨ ਕੀਤੇ ਜਿਹੜੀਆਂ ਗਲਤੀਆਂ ਅੱਜ ਅਸੀਂ ਕਰ ਰਹੇ ਹਾਂ। ਗੁਰੂ ਸਾਹਿਬ ਜੀ ਕਹਿੰਦੇ ਭਾਈ ਪਾਠ ਪੜ੍ਹੋ, ਪਰ ਇੱਕ ਮਨ ਇੱਕ ਚਿੱਤ ਹੋ ਕੇ। ਪਾਠ ਆਪਾਂ ਕਰਦੇ ਹਾਂ ਪਰ ਇੱਕ ਮਨ ਇੱਕ ਚਿੱਤ ਹੋ ਕੇ ਨਹੀਂ ਕਰਦੇ। ਗੁਰੂ ਸਾਹਿਬ ਜੀ ਕਹਿੰਦੇ ਭਾਈ ਨਾਮ ਹੀ ਸਭ ਤੋਂ ਵੱਡਾ ਤੀਰਥ ਆ। ਆਹ ਕਲਯੁਗ ਦੇ ਵਿੱਚ ਵਿੱਦਿਆ ਪੜ੍ਹ ਕੇ ਹੀ ਬੰਦੇ ਦੀ ਗਤੀ ਹੋਊਗੀ। ਤਮਾਕੂ ਪੀਣ ਵਾਲੇ ਦੀ ਜਿਹੜਾ ਸੰਗਤ ਕਰੇਗਾ, ਮਹਾਰਾਜ ਕਹਿੰਦਾ ਸੱਚੇ ਪਾਤਸ਼ਾਹ ਜੀ ਦੇ ਬਚਨ ਹੋਏ, ਜਿਹੜਾ ਵੀ ਸ਼ਰਾਬੀ ਨੂੰ ਧੀਆਂ ਦੇਵੇਗਾ ਦੁੱਖ ਪਾਵੇਗਾ, ਜਿਹੜਾ ਸਿੰਘ ਤਮਾਕੂ ਬੀਜੇਗਾ ਨਰਕਾਂ ਨੂੰ ਜਾਵੇਗਾ। ਗੁਰੂ ਸਾਹਿਬ ਜੀ ਕਹਿੰਦੇ ਕਿ ਸਿੰਘਾਂ ਦਾ ਇੱਕ ਇੱਕ ਪੁੱਤਰ ਹਜ਼ਾਰਾਂ ਸ਼ੇਰ ਜੈਸਾ ਹੋਵੇਗਾ, ਕਿਉਂਕਿ ਧਰਮ ਦੀ ਲਾਜ ਰੱਖੇਗਾ ਉਹ। ਗੁਰੂ ਦੇ ਸਿੱਖ ਨੂੰ ਮਹਾਰਾਜ ਨੇ ਬਹੁਤ ਅਸੀਸਾਂ ਦਿੱਤੀਆਂ। ਆਖਿਆ ਤਿਆਗ ਮਾਨ ਝੂਠ ਅਭਿਮਾਨ। ਬੰਦਿਆ ਆਪਦੀ ਸੋਭਾ ਫੋਕੀ, ਇੱਛਾਵਾਂ, ਝੂਠਾ ਅਭਿਮਾਨ ਛੱਡ ਦਿਓ, ਜੀਵਤ ਮਰੇ ਦਰਗਹਿ ਪ੍ਰਵਾਨ। ਜੇ ਤੂੰ ਮਰ ਵੀ ਜਾਵੇਂਗਾ ਨਾ, ਪ੍ਰਮਾਤਮਾ ਦੀ ਦਰਗਾਹ ਵਿੱਚ ਪ੍ਰਵਾਨ ਹੋ ਜਾਵੇਂਗਾ। ਅੱਜ ਕਿੰਨੇ ਸਿੱਖ ਆ ਜਿਹੜੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਆ। ਤੁਸੀਂ ਵੇਖੋ ਆਪਾਂ ਇੱਕ ਦੂਜੇ ਦਾ ਕਿੰਨਾ ਕੁ ਕਰਦੇ ਆ। ਮਹਾਰਾਜ ਨੇ ਕਿੰਨਾ ਕੁਝ ਸਾਨੂੰ ਸਿਖਾਇਆ। 100 ਸਾਖੀ ਦੇ ਵਿੱਚ ਤਾਂ ਬੜਾ ਕੁਝ ਚੰਗਾ ਵਾ, ਪਰ ਗੱਲ ਇਹ ਆ ਵੀ ਅਸੀਂ ਕਿੰਨਾ ਕੁ ਸੁਣਦੇ ਆ, ਕਿੰਨਾ ਕੁ ਮੰਨਦੇ ਆ। ਗੁਰੂ ਸਾਹਿਬ ਜੀ ਤਾਂ ਸਾਨੂੰ ਬਹੁਤ ਚੰਗੀ ਸਿੱਖਿਆ ਦੇ ਕੇ ਗਏ ਆ। ਮਹਾਰਾਜ ਦੇ 52 ਬਚਨ ਕਿੰਨੇ ਸੋਹਣੇ ਆ। ਕਿਰਤ ਧਰਮ ਦੀ ਕਰਨੀ, ਦਸਵੰਧ ਦੇਣਾ, ਅੰਮ੍ਰਿਤ ਛਕਣਾ, ਬਾਣੀ ਪੜ੍ਹਨੀ, ਅਕਾਲ ਪੁਰਖ ਨੂੰ ਹੀ ਸਭ ਤੋਂ ਬਲੀ ਮੰਨਣਾ, ਕਦੇ ਵੀ ਗੁਮਾਨ ਨਾ ਕਰਨਾ, ਕਸਮ ਖਾਣ ਵਾਲੇ ਤੇ ਇਤਬਾਰ ਨਹੀਂ ਕਰਨਾ, ਸ਼ਰਾਬ ਨਹੀਂ ਪੀਣੀ। ਮਹਾਰਾਜ ਨੇ ਕਿੰਨੀਆਂ ਚੰਗੀਆਂ ਗੱਲਾਂ ਸਾਨੂੰ ਦੱਸੀਆਂ, ਪਰ ਅਸੀਂ ਕਿੱਧਰ ਨੂੰ ਜਾ ਰਹੇ ਹਾਂ ਜੀ, ਇਹ ਸੋਚਣ ਦੀ ਲੋੜ ਆ ਅੱਜ ਸਾਨੂੰ। ਤਾਂ ਮਹਾਰਾਜ ਨੇ ਇੱਦਾਂ ਕੌਣ ਲੂਲਾ ਲੰਗੜਾ ਕਿਉਂ ਬੱਚੇ ਪੈਦਾ ਹੋਈ ਜਾਂਦੇ, ਆਪਾਂ ਨੂੰ ਸਵਾਲ ਪੈਦਾ ਹੁੰਦਾ ਵੀ ਇਹ ਬੱਚੇ ਇੱਦਾਂ ਕਿਉਂ ਪੈਦਾ ਹੋ ਗਏ, ਆਹ ਕਾਣਾ ਕਿਉਂ ਆ, ਆਹ ਲੂਲਾ ਕਿਉਂ ਆ, ਆਹ ਲੰਗੜਾ ਕਿਉਂ ਆ। ਤਾਂ ਮਹਾਰਾਜ ਨੇ ਕੱਲੀ ਕੱਲੀ ਚੀਜ਼ ਦੱਸੀ ਆ ਵੀ ਕਿਹੜੇ ਕਰਮ ਦੀ ਕਿਹੜੀ ਸਜ਼ਾ ਮਿਲਦੀ ਹੈ।
ਜੇਕਰ ਤੁਸੀਂ ਵੀ ਭਾਈ ਇਹਨਾਂ ਜੂਨਾਂ ਤੋਂ ਮੁਕਤ ਹੋਣਾ ਚਾਹੁੰਦੇ ਹੋ ਤਾਂ ਅਵਰ ਨਾ ਦੂਜਾ ਕਰਣੈ ਜੋਗ, ਵਾਹਿਗੁਰੂ ਪਰਮੇਸ਼ਰ ਤੋਂ ਬਿਨਾਂ ਕੋਈ ਹੋਰ ਕਰ ਨਹੀਂ ਸਕਦਾ। ਤਾਂ ਮਿਲੀਐ ਜਾਂ ਲਹੈ ਮਿਲਾਏ, ਮਹਾਰਾਜ ਜੀ ਤੁਹਾਨੂੰ ਆਪਣੇ ਚਰਨਾਂ ਨਾਲ ਮਿਲਾ ਸਕਦਾ। ਉਹਦੇ ਅੱਗੇ ਬੇਨਤੀ ਕਰੋ, ਸਤਿਗੁਰਾਂ ਦੀ ਸ਼ਰਨ ਪਾਓ, ਚੰਗੀ ਸੰਗਤ ਰੱਖੋ, ਕਹੋ ਨਾਨਕ ਹਰ ਹਰ ਗੁਣ ਗਾਏ। ਵਾਹਿਗੁਰੂ ਦੇ ਗੁਣਾਂ ਨੂੰ ਭਾਈ ਬਿਆਨ ਕਰੋ। ਇਸੇ ਤਰ੍ਹਾਂ ਗੁਰੂ ਮਹਾਰਾਜ ਏਡੀ ਕਿਰਪਾ ਕਰ ਦਿੰਦੇ ਆ, ਪੂਰਨ ਹੋਏ ਤੁਮਾਰਾ ਕਾਮ, ਉਹ ਜੱਗ ਤੇ ਆਉਣ ਦਾ ਜਿਹੜਾ ਫਲ ਆ ਤੁਹਾਨੂੰ ਮਿਲ ਜਾਵੇਗਾ। ਫਲ ਪਾਵੇ ਮਿਟੈ ਜਮ ਤਰਾਸ। ਸਤਿਗੁਰੂ ਮਹਾਰਾਜ ਜੀ ਇਹੋ ਜਿਹੀ ਸਿੱਖਿਆ 100 ਸਾਖੀ ਦੇ ਵਿੱਚ ਸਾਨੂੰ ਦੇ ਕੇ ਗਏ ਆ। ਆਪਾਂ ਸਾਰਿਆਂ ਨੇ ਭਾਈ ਇਹ ਪੱਲੇ ਬੰਨ੍ਹਣੀ ਆ ਤੇ ਸਾਰੀਆਂ ਚੀਜ਼ਾਂ ਤੇ ਵਿਸ਼ਵਾਸ ਰੱਖਣਾ। ਮੈਂ ਕਹਿ ਰਿਹਾ ਵੀ ਭਾਵਨਾ ਬਣਾ ਕੇ ਕਥਾ ਸੁਣਨ ਦੀ ਸਾਨੂੰ ਲੋੜ ਆ। ਜਿਹੜੇ ਬੰਦੇ ਕੋਲ ਭਾਵਨਾ ਨਹੀਂ ਉਹ ਕੁਝ ਵੀ ਹੋ ਸਕਦਾ, ਪਰ ਉਹ ਗੁਰੂ ਦਾ ਸਿੱਖ ਨਹੀਂ ਹੋ ਸਕਦਾ। ਸ਼ਰਧਾ ਗੁਰੂ ਘਰ ਵਿੱਚ ਚਾਹੀਦੀ ਆ। ਕਈ ਵਾਰੀ ਆਪਾਂ ਕਹਿੰਦੇ ਅੰਨੀ ਸ਼ਰਧਾ ਸਾਡੀ, ਭਾਈ ਹਾਂ ਸਾਡੀ ਅੰਨੀ ਸ਼ਰਧਾ, ਪਰ ਜਿਹਦੇ ਤੇ ਸਾਡੀ ਸ਼ਰਧਾ ਉਹ ਤਾਂ ਨਹੀਂ ਨਾ ਅੰਨਾ। ਸਾਡੇ ਗੁਰੂ ਸਾਹਿਬ ਤਾਂ ਨਹੀਂ ਨਾ ਅੰਨੇ, ਉਹ ਤਾਂ ਅੰਨਿਆਂ ਨੂੰ ਸੁਜਾਖੇ ਕਰਨ ਵਾਲੇ ਆ। ਹਾਂ ਬਿਲਕੁਲ ਸਾਡੀ ਅੰਨੀ ਸ਼ਰਧਾ। ਅੱਜ ਦੀ ਨਾਸਤਿਕ ਜਿਹੜੇ ਲੋਕ ਆ ਉਹ ਮੰਨਦੇ ਨਹੀਂ ਪੁਰਾਤਨ ਗ੍ਰੰਥਾਂ ਨੂੰ, ਕਹਿੰਦੇ ਲੋਕ ਇਸ ਤਰ੍ਹਾਂ ਐਵੇਂ ਮੰਨੀ ਜਾਂਦੇ ਆ, ਉਹ ਸ਼ਰਧਾ ਨਹੀਂ ਰੱਖ ਪਾਉਂਦੇ, ਕਹਿੰਦੇ ਅੰਨੀ ਸ਼ਰਧਾ ਇਹਨਾਂ ਦੀ। ਹਾਂ ਬਿਲਕੁਲ ਅੰਨੀ ਆ, ਮੈਂ ਕਹਿ ਰਿਹਾ, ਤੇ ਹੋਣੀ ਵੀ ਚਾਹੀਦੀ ਆ। ਸਾਡੇ ਗੁਰੂ ਤੇ ਅੰਨੀ ਸ਼ਰਧਾ ਵਿਸ਼ਵਾਸ ਹੋਣਾ ਚਾਹੀਦਾ, ਫੇਰ ਹੀ ਸਾਨੂੰ ਗੱਲ ਜਿਹੜੀ ਸਾਡੀ ਜ਼ਿੰਦਗੀ ਦੀ ਬਣਨੀ ਆ। ਗੱਲ ਉਦੋਂ ਨਹੀਂ ਬਣਦੀ ਜਦੋਂ ਰੱਬ ਨੂੰ ਵਾਰ-ਵਾਰ ਚੇਤੇ ਕਰਨਾ ਪਵੇ, ਗੱਲ ਤਾਂ ਉਦੋਂ ਬਣਦੀ ਆ ਜਦੋਂ ਉਹ ਭੁੱਲੇ ਹੀ ਨਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਅੰਮ੍ਰਿਤ ਛਕੋ, ਮਨ ਬਣਾਓ, ਪਹਿਲਾਂ ਮਨ ਬਣਾਓ, ਸਿੰਘ ਸਜੋ, ਗੁਰੂ ਵਾਲੇ ਬਣੋ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੋ ਕੇ ਮਰਾਂਗੇ, ਜ਼ਿੰਦਗੀ ਫੇਰ ਹੀ ਸਾਡੀ ਸਫਲ ਸਫਲ ਭਈ, ਸਫਲ ਯਾਤਰਾ ਆਵਣ ਜਾਣ ਰਹੇ ਮਿਲ ਸਾਧਾਂ। ਮੇਰੇ ਤੋਂ ਬੋਲਦਿਆਂ ਤੋਂ ਇੱਕ ਨਹੀਂ ਨਾਨਾ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਕਥਾ ਵਿਚਾਰ ਦਾ ਜਿਹੜਾ ਸਰੋਤ ਸੀਗਾ ਸਭ ਤੋਂ ਪੁਰਾਤਨ ਲਿਖਤੀ ਖਰੜੇ ਅਨੁਸਾਰ 100 ਸਾਖੀ ਦੇ ਵਿੱਚੋਂ, ਇਹ ਮੈਂ ਸਾਖੀ ਨੰਬਰ ਆਪ ਜੀ ਨੂੰ ਦੱਸ ਦਿਆਂ ਗੁਰਮੁਖ ਪਿਆਰਿਓ, ਕਿਉਂਕਿ ਕਈ ਵਾਰੀ ਹੁੰਦਾ ਵੀ ਕਿੰਨਵੀਂ ਸਾਖੀ ਸੀਗੀ ਇਹ, ਤਾਂ ਇਹ 29ਵੀਂ ਸਾਖੀ ਸੀਗੀ 100 ਸਾਖੀ ਦੇ ਵਿੱਚੋਂ ਜਿਹੜੀ ਤੁਸੀਂ ਸਰਵਣ ਕੀਤੀ ਹੈ। ਜੇ ਤੁਸੀਂ ਪੜ੍ਹਨੀ ਹੋਵੇ ਫਿਰ ਤੁਸੀਂ ਪੜ੍ਹ ਸਕਦੇ ਹੋ। ਤਾਂ ਹੀ ਮੈਂ ਸਰੋਤ ਵੀ ਦੱਸ ਦਿੰਦਾ ਹੁੰਨਾ ਵੀ ਆਪ ਜੀ ਨੂੰ ਪੂਰਨ ਰੂਪ ਦੇ ਵਿੱਚ ਪਤਾ ਲੱਗ ਸਕੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।